ਮਾਈਕ ਆ ਗਿਆ। ਗਾਰਡ, ਰਾਸ਼ਟਰ ਸਲੂਟ, ਸਲਾਮੀ ਛੱਤ।
अधिनायक जय हे भारत भाग्य विधाता। पंजाब सिंध गुजरात मराठा बंग, विंध्य हिमाचल यमुना गंगा उच्छल।
ਸਤਿ ਸ੍ਰੀ ਅਕਾਲ, ਤੁਹਾਡਾ ਸਭ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Ravi global news. ਅੱਜ ਸੁਤੰਤਰਤਾ ਦਿਵਸ ਦੇ ਮੌਕੇ ਤੇ ਨਗਰ ਪੰਚਾਇਤ ਦਫਤਰ ਨਰੋਟ ਜੈਮਲ ਸਿੰਘ ਵਿਖੇ ਨਗਰ ਪੰਚਾਇਤ ਪ੍ਰਧਾਨ ਬਬਲੀ ਕੁਮਾਰ ਦੁਆਰਾ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਸਮੂਹ ਨਰੋਟ ਜੈਮਲ ਸਿੰਘ ਕੌਂਸਲਰ ਅਤੇ ਨਗਰ ਪੰਚਾਇਤ ਸਟਾਫ ਅਤੇ ਨਰੋਟ ਜੈਮਲ ਸਿੰਘ ਵਾਸੀ ਮੌਜੂਦ ਸੀ। ਇਸ ਮੌਕੇ ਪ੍ਰਧਾਨ ਬੱਬੀ ਕੁਮਾਰ ਨੇ ਸਮੂਹ ਪੰਜਾਬ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਮੁਬਾਰਕਬਾਦ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਖੂਨ ਡੋਲ੍ਹ ਕੇ ਮਿਲੀ ਹੋਈ ਆਜ਼ਾਦੀ ਨੂੰ ਸਾਨੂੰ ਸੰਭਾਲਣ ਦੀ ਜ਼ਰੂਰਤ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਕੀਤੀ ਅਪੀਲ ਅਤੇ ਨਰੋਟ ਜੈਮਲ ਸਿੰਘ senior higher secondary school ਤੋਂ ਆਏ ਹੋਏ ਬੱਚੇ, ਟੀਚਰਾਂ ਅਤੇ ਸਮੂਹ ਸਟਾਫ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ ਮੈਡਲ ਅਤੇ ਟਰਾਫੀਆਂ ਦੇ ਕੇ ਕੀਤਾ ਸਨਮਾਨਿਤ।
ਰੁਕ ਜਾਓ ਨਾ, ਚੱਲ ਜਾ ਇੱਕ ਮਿੰਟ ਯਾਰ। ਨਾ ਸਮਾਨ ਜੇ ਆ ਯਾਰ, ਪੰਜ ਮਿੰਟ ਉਧਰ।
ਜਿਹੜੀ ਜਿਹੜੀ ਫੋਟੋ ਜਿਹਦੇ
ਸ਼ਨੀਵਾਰ ਚੰਡੀਗੜ੍ਹ। ਇਹਨੂੰ ਦਿਓ ਪਹਿਲੇ।